ਗੁਰਦਾਸਪੁਰ ਪਠਾਨਕੋਟ ਹੁਸ਼ਿਆਰਪੁਰ ਦੇ ਨੇੜੇ ਨੰਗੜ ਦੇ ਵੀ ਟਾਰਗੇਟ ਤੇ ਨੇ ਸ਼ਾਹਪੁਰ ਕੰਢੀ ਤੇ ਰਣਜੀਤ ਸਾਗਰ ਤੇ ਡਰੋਨ ਦੇਖੇ ਗਏ ਨੇ ਇੱਕ ਪਾਸੇ ਤਾਂ ਸੀ ਉਹਨਾਂ ਨਾਲ ਲੜ ਰਹੇ ਬੜੀ ਮੰਦਭਾਗੀ ਗੱਲ ਹੈ ਦੂਜੇ ਪਾਸੇ ਭਾਜਪੀ ਇਸ ਮੌਕੇ ਨੂੰ ਦੇਖ ਕੇ ਕਿਉਂ ਉਧਰ ਲੜ ਰਹੇ ਨੇ ਹਰ ਦੂਜੇ ਤੀਜੇ ਦਿਨ ਡੀਬੀਐਮ ਵੀ ਅਧਿਕਾਰੀ ਇੱਥੇ ਭੇਜ ਦਿੰਦੇ ਆ ਜੀ ਫੱਟਾ ਖੋਲਾਗੇ ਇਹ ਮਜ਼ਾਕ ਬਣਾ ਲੈਣਾਂ ਨੇ ਨੈਰਾ ਤੀਜੀ ਵਾਰ ਮੈਨੇ ਇੱਥੇ ਆਣਾ ਹੋ ਗਿਆ ਇੱਕ ਹਫ਼ਤੇ ਚ ਦੱਸ ਦੇਣਾ ਚਾਹ। ਮਤਲਬ ਤੁਸੀਂ ਇੰਨੇ ਜ਼ਿਆਦਾ ਪੰਜਾਬ ਦੇ ਵਿਰੋਧੀ ਹੋਗੇ ਕਿ ਪੰਜਾਬ ਨੂੰ ਤੁਸੀਂ ਹਿੱਸਾ ਨਹੀਂ ਮੰਨਦੇ ਦੇਸ਼ ਦਾ। ਅੱਜ ਫੇਰ ਆ ਗਈ ਤੜਕੀ ਉਹ। ਮੈਂ ਅੱਜ ਕਿਤੇ ਹੋਰ ਜਾਣਾ ਸੀ ਮੈਨੂੰ ਇੱਥੇ ਆਉਣਾ ਪਿਆ। ਕਿਉਂਕਿ ਇਹ ਲੜਾਈ ਵੀ ਬਹੁਤ ਵੱਡੀ ਹੈ। ਕਦੇ ਲੋਹੰਡ ਜਾਵੜਦੇ ਆ ਅਸੀਂ ਉੱਥੋਂ ਪਾਣੀ ਖੋਲਾਂਗੇ। ਮਤਲਬ ਬੱਚਿਆਂ ਦੀ ਤਰ੍ਹਾਂ ਨਾ ਲੜਦੇ ਆ। ਨਾ ਕੋਈ ਹਾਈ ਕੋਰਟ ਦਾ ਆਰਡਰ ਹੈ ਨਾ ਕੋਈ ਕਿਤੇ ਕਿਸ ਕਿਤੇ ਕਾਗਜ਼ ਤੇ ਲਿਖਿਆ ਹੋਵੇ ਕਿ 4500 ਕਿਸਕੇ ਨੂੰ ਛੱਡ ਦੇ ਅਡਵਾਈਸ ਕੀਤਾ ਗਿਆ 2 ਤਰੀਕ ਨੂੰ ਅਡਵਾਈਸ ਆਰਡਰ ਨਹੀਂ ਕੀਤਾ ਸੁਪਰੀਮ ਕੋਰਟ ਨੇ ਕਿਹਾ 2 ਤਰੀਕ ਦਾ ਫੈਸਲਾ ਲਾਗੂ ਕਰ ਦਿਓ ਉੱਥੇ ਤਾਂ ਕਿਤੇ ਅਡਵਾਈਸ ਹੈ ਹੀ ਨਹੀਂ ਆਪਣਾ ਆਰਡਰ ਹੈ ਹੀ ਨਹੀਂ ਕਿਵੇਂ ਲਾਗੂ ਕਰਦੀ ਕੋਈ ਜਦੋਂ ਆਰਡਰ ਹੀ ਹੈ ਨਹੀਂ ਕੀ ਲਾਗੂ ਕਰਦੀ ਅਸੀਂ ਆਜ ਵੀ ਉਸੇ ਗੱਲ ਤੇ ਅੜੇ ਰਹੇ ਜਿਦੋਂ ਕੋਲਣਾ ਹੈ ਪਾਣੀ ਮੌਕੇ ਤੇ ਜਿਹੜੀ ਸਾਡਾ ਹੁਕਮ ਆਇਆ ਸਾਨੂੰ ਪਾਣੀ ਖੋਲਣਾ ਦੇ ਸਾਡੇ ਕੋਲੇ ਸਾਡੇ ਕੋਲ ਹੁਕਮ ਕਿੱਥੇ ਸੀ ਅਡ ਦਿਖਾਓ ਹਾਈ ਕੋਰਟ ਦਾ ਹਾਈ ਕੋਰਟ ਦਾ ਆਸੀ ਕੋ ਜੁਵਾ ਕ ਅਸੀਂ ਸਰਕਾਰ ਬਰੂ ਲੜ ਰਹੇ ਆ ਅਸੀਂ ਐਮੀ ਐਮੀ ਕਰ ਦਾਂਗੇ ਵੀ ਇਹ ਗਲਤ ਹੈ ਕਿੱਥੇ ਨੇ ਹਾਈ ਕੋਰਟ ਦੇ ਆਰਡਰ ਕੇ ਪਾਣੀ ਛੱਡੋ ਉਹ ਮੀਟਿੰਗ ਜਿਹੜੀ 2 ਤਰੀਕ ਵਾਲੀ ਸੀਗੀ ਉਹਦੇ ਮਿੰਟਸ ਹੈ ਨਹੀਂ ਉਹ 9 ਤਰੀਕ ਨੂੰ ਇੱਕ ਗਿੱਦਰ ਚਿੱਠੀ ਜੀ ਬਣਾ ਲਏ ਉਥੋਂ 9 ਤਰੀਕ ਨੂੰ 2 ਤਰੀਕ ਦੇ ਮਿੰਟਸ ਨਹੀਂ ਹੈਗੇ ਉਹਦੇ ਸਾਡੇ ਇਰੀਗੇਸ਼ਨ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਤੇ ਸਾਡੇ ਚੀਜ਼ ਕੈਪਸ ਇਹਨਾਂ ਸਾਡੀ ਚੀਫ ਸੈਕਟਰੀ ਉੱਥੇ ਤੇ ਡੀਜੀਪੀ ਮੌਜੂਦ ਸੀ ਉੱਥੇ ਕੋਈ ਸਾਈਨ ਨਹੀਂ ਹੋਏ ਹੋਏ ਇਹਨਾਂ ਦੇ ਕਿਸੇ ਦੇ ਵੀ ਸਾਈਨ ਨਹੀਂ ਉੱਥੇ ਸੋ ਇਹ ਹਰ ਰੋਜ਼ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ ਮੈਂ ਬੀਬੀਐਮਬੀ ਨੂੰ ਤੇ ਬੀਜੇਪੀ ਨੂੰ ਖਾਸ ਤੌਰ ਤੇ ਕਿਉਂਕਿ ਇੱਕੋ ਗੱਲ ਹੈ ਦੋਨਾਂ ਦੀ ਉਹਨੂੰ ਮੈਂ ਪਹਿਲਾਂ ਤਾਂ ਮੈਂ ਸਲਾਹ ਦਿੰਦਾ ਸੀ ਹੁਣ ਮੈਂ ਉਹਨਾਂ ਨੂੰ ਵਾਰਨ ਕਰਦਾ ਚੇਤਾਵਨੀ ਦਿੰਦਾ ਕਿ ਬਾਰ ਬਾਰ ਇੱਥੇ ਆ ਕੇ ਲਾਅ ਐਂਡ ਆਰਡਰ ਡਿਸਟਰਬ ਕਰਨ ਦੀ ਕੋਸ਼ਿਸ਼ ਨਾ ਕਰੋ ਜੇ ਕੋਈ ਇੱਥੇ ਕੋਈ ਨੁਕਸਾਨ ਹੋ ਗਿਆ ਕੋਈ ਜਾਨੀ ਕੋਈ ਮਾਲੀ ਜਾ ਕੋਈ ਇੱਥੇ ਵਾਇਲੈਂਸ ਹੋ ਗਈ ਤਾਂ ਉਹਦਾ ਜ਼ਿੰਮੇਵਾਰ ਬੀਜੇਪੀ ਤੇ ਬੀਬੀਐਮਬੀ ਹੋਊਗੀ ਸਰ ਇਹ ਲਿਖਤੀ ਆਰਡਰ ਕਰ ਦਿੱਤਾ ਗਿਆ ਜੀ ਬੀਬੀਐਮਬੀ ਨੂੰ ਵੀ ਜੇ ਕੋਈ ਜਾਨੀ ਨੁਕਸਾਨ ਹੁੰਦਾ ਜਾਂ ਲਾਉਂਡ ਆਊਟ ਦੀ ਸਥਿਤੀ ਨਾਲ ਜਕਰ ਕੋਈ ਪੰਗਾ ਲੈਂਦਾ ਹੈ ਅਸੀਂ ਆਲਰੇਡੀ ਉਹਨਾਂ ਨੂੰ ਚਿੱਠੀ ਲਿਖ ਚੁੱਕੇ ਹਾਂ ਜੀ ਕਹਿੰਦਾ ਤੁਸੀਂ ਕਿ ਹਰ ਰੋਜ਼ ਨਾ ਜਾ ਕੇ ਉੱਥੇ ਪੰਗੇ ਲੋ ਇਹ ਵੀ ਸੈਂਸਿਟਿਵ ਜ਼ੋਨ ਹੈ ਬਲੈਕਆਊਟ ਹੋਇਆ ਕਿਤਾ ਹੋਇਆ ਹੈ ਜੀ ਸਰ ਕੀ ਉਹ ਬਲੈਕਆਊਟ ਚਾ ਕੇ ਖੋਲਣਗੇ ਸਰ ਉਹ ਨਹੀਂ ਉਹ ਸੀ ਤਾਂ ਉਹ ਸੱਚੀ ਗੱਲ ਹੈ ਕਿ ਉਹਨਾਂ ਨੇ ਚੱਕਰ ਤੇ ਵਾਅਦਾ ਫਾਪੂਲਾ ਜਿਵੇਂ ਬੁਲਾ ਦਿੱਤ ਸੀਗੇ ਉਹਨਾਂ ਨੇ ਕਹਿੰਦੇ ਤੁਸੀਂ ਕਰ ਲਓ ਪਛਾਣੋ ਬੈਠੇ ਨੇ ਨਹੀਂ ਫਿਰ ਤੁਸੀਂ ਕਹਿੰਦੇ ਕੋਰਟ ਨਾਲ ਆਰਡਰ ਨਹੀਂ ਦਿੱਤੇ ਫਿਰ ਕੋਰਟ ਉਹ ਕੋਰਟ ਨੇ ਕਿਹਾ ਐਫੀਡੇਵਿਟ ਦਿਓ ਐਫੀਡੇਵਿਟ ਚ ਕੀ ਦਿੱਤਾ ਉਹਨਾਂ ਨੇ ਅਨ ਆਈਡੈਂਟੀਫਾਈਡ ਮੌਬ ਹੈ ਭੀੜ ਹੈ ਮੈਂ ਕੀ ਕਰਾਂ ਅਲਗ-ਅਲਗ ਪਿੰਡਾਂ ਦੇ ਲੋਕ ਨੇ ਮਾਨ ਸਾਹਿਬ ਕਾਨੂੰਨੀ ਵਿਚਾਰਾ ਜੀ ਤੁਹਾਡੇ ਵੱਲੋਂ ਕੋਈ ਸੁਪਰੀਮ ਕੋਰਟ ਦੇ ਵਿੱਚ ਸਮੂਦੇ ਤੇ ਜਾ ਸੁਪਰੀਮ ਕੋਰਟ ਚ ਤਾਂ ਤਾਂ ਚਾਹੀਏ ਜੇ ਕੋਈ ਸਾਨੂੰ ਆਰਡਰ ਹੋਇਆ ਹੋਵੇ ਕਿ ਕਿਹੜੇ ਕਿਹੜੇ ਆਰਡਰ ਨੂੰ ਚੈਲੰਜ ਕਰੀਏ ਸੁਪਰੀਮ ਕੋਰਟ ਚ ਹੈ ਹੀ ਨਹੀਂ ਜਦੋਂ ਕੋਈ ਆਰਡਰ ਪਾਣੀ ਛੱਡਣ ਦਾ ਮਾਨ ਸਾਹਿਬ ਤੁਸੀਂ ਜੇ ਕਿ ਖੱਟਰ ਸਾਹਿਬ ਦੇ ਆਰਡਰ ਤੇ ਬੀਵੀਐਮ ਦੀ ਬਾਰ ਬਾਰ ਇਹਦਾ ਸੁਝਾ ਖੱਟਰ ਸਾਹਿਬ ਕਰ ਰਹੇ ਆ ਖੱਟਰ ਸਾਹਿਬ ਜਿੱਦ ਬਣਾ ਕੇ ਬਹਿ ਗਿਆ ਹੈ ਬਿਜਲੀ ਮੰਤਰੀ ਹੈ ਮਾਛਾ ਤੁਹਾਡੇ ਲਈ ਇੱਕ ਸਪੈਸ਼ਲ ਪੈਕੇਜ ਹੈ ਤਾਂ ਪੰਜਾਬ ਹਮੇਸ਼ਾ ਹੀ ਜੰਗ ਲੜਾਈ ਲੱਗਿਆ ਚ ਹਮੇਸ਼ਾ ਮੂਰੇ ਰਹਿੰਦਾ ਹੈ ਸਪੈਸ਼ਲ ਪਕ ਪੈਕੇਜ ਦੀ ਮੰਗ ਵੀ ਕੀਤੀ ਹੈ ਸਪੈਸ਼ਲ ਬਾਅਦ ਚ ਲੈ ਲਾਂਗੇ ਸਾਡੇ ਵਾਲਾ ਤਾਂ ਰਹਿਣ ਦੋ ਇਹ ਤਾਂ ਸਾਡਾ ਕੋਈ ਜਾਂਦੇ ਜਿਹੜਾ ਹੈਗਾ ਸਾਡੇ ਕੋਲੇ ਪੈਕੇਜ ਦੇਣ ਦੀ ਗੱਲ ਤਾਂ ਛੱਡੋ ਜੀ ਸਾਡੇ ਤੋਂ ਜੋ ਚੀਜ਼ਾਂ ਖੋਈ ਜਾਂਦੇ ਨੇ ਹਾਂ ਮਾਨਵਤਾ ਦੇ ਆਧਾਰ ਤੇ ਦੇ ਵੀ ਰਹੇ ਹਾਂ ਕੱਲ ਰਾਤ ਆਰਮੀ ਵੱਲੋਂ ਰਾਜਸਥਾਨ ਗਵਰਨਮੈਂਟ ਨੂੰ ਚਿੱਠੀ ਲਿਖੀ ਗਈ ਕਿਉਂਕਿ ਉੱਥੇ ਨੇ ਉਹ ਗੰਗਾ ਨਗਰ ਪੀਕਾ ਨੇਰ ਜਸਲਮੀਰ ਚ ਬਹੁਤ ਜ਼ਿਆਦਾ ਭਾਰੀ ਗਿਣਤੀ ਚ ਫੌਜ ਲਾਈ ਹੋਈ ਹੈ ਪੀਣ ਵਾਲੇ ਪਾਣੀ ਦੀ ਲੋੜ ਹੈ ਉਹਨਾਂ ਨੇ ਸਾਨੂੰ ਚਿੱਠੀ ਲਗੀ ਅਸੀਂ ਰਾਤੋਂ ਰਾਤ ਛੱਡਤਾ ਜੀ ਆਪਦੇ ਹਿੱਸੇ ਚ ਆਰਮੀ ਵਾਸਤੇ ਆਰਮੀ ਵਾਸਤੇ ਜੀ ਕਿੰਨਾ ਪਾਣੀ 5500 ਕਿਉਂ ਸਿਕ 5000 ਉਹਨਾਂ ਦਾ ਰਾਸਥਾਨ ਫੀਡਰ ਚ ਬਣਦਾ ਕਿਉਂਕਿ ਰਾਸਥਾਨ ਫੀਡਰ ਦੀ ਰਿਪੇਅਰ ਚੱਲਦੀ ਸੀ ਜ਼ੀਰੋ ਜਾ ਰਹੇ ਸੀ ਉਹਨਾਂ ਨੇ ਮਿਲਟਰੀ ਨੇ ਰਿਪੇਅਰ ਜਿਹੜੀ ਪ੍ਰੀਪੌਨ ਕਰਾ ਲਈ ਤੇ ਉਹਨਾਂ ਨੇ 500 ਐਕਸਟਾ ਮੰਗੇ 500 ਐਕਸ ਪੰਜਾਬ ਦੇ ਹਿੱਸੇ ਚ ਉਹ ਦਿੱਤਾ ਅਸੀਂ ਆਰਮੀ ਵਾਸਤੇ ਦੇਸ਼ਿਤ ਵਾਸਤੇ ਸਾਡਾ ਖੂਨ ਵੀ ਹਾਜ਼ਰ ਹੈ ਪਾਣੀ ਦੀ ਕਿਹੜੀ ਗੱਲ ਪਰ ਆਂ ਚੀਜ਼ ਗਲਤ ਹੈ ਜਿਹੜੀ ਜਿਹੜੀ ਇਹ ਇਲੀਗਲੀ ਲੈ ਕੇ ਜਾ ਰਹੇ ਜੇਕਰ ਹੁਣ ਕੋਈ ਬੀਬੀਐਮਪੀ ਦਾ ਅਧਿਕਾਰੀ ਅੱਜ ਤੋਂ ਬਾਅਦ ਇੱਥੇ ਆਉਂਦਾ ਹੈ ਪਾਣੀ ਰਿਲੀਜ਼ ਕਰਾਉਂਦਾ ਉਹ ਆ ਉਹ ਸਵਾਰੀ ਆਪਣੇ ਸਮਾਨ ਦੀ ਆਪ ਜਿੰਮੇਵਾਰ ਹੋਊਗੀ ਕਿਉਂਕਿ ਕਈ ਵਾਰ ਬੈਂਸਾਬ ਨੇ ਵੀ ਕਹਿ ਦਿੱਤਾ ਵੀ ਜੇਕਰ ਬੀਬੀਐਮਪੀ ਦੇ ਅਧਿਕਾਰੀ ਆਉਂਦਾ ਤਾਂ ਉੱਤੇ ਪਰਚਾ ਦਰਜ ਕੀਤਾ ਜਾਵੇ ਨਹੀਂ ਉਹ ਤਾਂ ਹੋਰ ਦੇਖਾਂਗੇ ਹੁਣ ਫਿਰ ਹੁਣ ਹੱਦ ਹੋ ਗਈ ਇਹਨਾਂ ਦੀ ਉਹ ਸਾਡੇ ਵੀ ਸਬਰਦਾਨ ਧਿਆਨ ਲੈਂਦੇ ਨੇ ਹਰ ਰੋਜ਼ ਇਹ ਜੋ ਉਹ ਜਿੱਦ ਨਹੀਂ ਤਾਂ ਜਿੱਦੇ ਚ ਪੰਜਾਬੀ ਵੀ ਮੰਨੇ ਗਏ ਨੇ ਠੀਕ ਹੈ ਜਿਲ੍ਹਾ ਪ੍ਰਸ਼ਾਸਨ ਜਿਸ ਤਰ੍ਹਾਂ ਨਾ ਲਾਂਦਾ ਹੈ ਦੇ ਉਹ ਆਰਡਰ ਦੀ ਕਾਪੀ ਨਹੀਂ ਮੰਗਦੇ ਵੀ ਸਾਨੂੰ ਆਰਡਰ ਮੰਗਦੇ ਆ ਜੀ ਉਹ ਕਹਿੰਦੇ ਨਹੀਂ ਸਾਡੇ ਕੋਲ ਹੈਗੀ ਹੈਗੀ ਤੁਸੀਂ ਨਾਲ ਚਲੋ ਨਾਲ ਚਲ ਕੇ ਆ ਜਾਂਦੇ ਨੇ ਕੋਈ ਦਿਨ ਦੀ ਕਾਪੀ ਮੈਂ ਮੁੱਖ ਮੰਤਰੀ ਨੂੰ ਦਿਖਾਉਣਗੇ ਬੀਬੀਐਮਬੀ 60% ਸਾਡਾ ਹਿੱਸਾ ਹੈ ਕੀ ਉਹਨਾਂ ਦਾ ਫਰਜੀ ਮੰਨਦਾ ਪਹਿਲਾਂ ਮੁੱਖ ਮੰਤਰੀ ਨੂੰ ਕਾਲ ਕਰਨ ਕਿ ਅੱਜ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜੀ ਉਸ ਤੋਂ ਬਾਅਦ ਮੈਂ ਦੱਸੂਗਾ ਵੀ ਕੀ ਹਾਲਾਤ ਨੇ ਇੱਥੇ ਸਿੱਧੀ ਆ ਜਾਂਦੇ ਨੇ ਮੁੱਖ ਮੰਤਰੀ ਤਾਂ ਮਗਰ ਮਗਰ ਹੋਣਾ ਪੈਂਦਾ ਜੀ ਵੀ ਉੱਥੇ ਆ ਗਏ ਚਲੋ ਚਲੀਏ ਉਧਰ ਨੂੰ ਚਲੀਏ ਜਦੋਂ ਪਤਾ ਲੱਗਾ ਉਹ ਚੱਲੇ ਹੋਏ ਨੇ ਫਿਰ ਕਹਿੰਦੇ ਨਿਕਲੀ ਹੁਣ ਚਲੋ ਦਿੱਥੋਂ ਚਲੀਏ ਬੀਬੀਐਮਪੀ ਦੇ ਖਾਤਮੇ ਦੀ ਤੁਸੀਂ ਗੱਲ ਕੀਤੀ ਸੀ ਇਸ ਸਰਫਾਦ ਦੇ ਵਿੱਚ ਨਹੀਂ ਉਹ ਤਾਂ ਹੁਣ ਇਵਨ ਅਸੀਂ ਤਾਂ ਜੇ ਵੀ ਚਿੱਠੀ ਲਿਖੀ ਉਹਨਾਂ ਨੂੰ ਕਿ ਭਾਈ 21 ਤਰੀਕ ਵਾਲਾ ਬੰਡਣ ਵਾਸਤੇ ਮੀਟਿੰਗ ਬੁਲਾ ਲਓ ਉਹ ਨਾ ਭੁੱਲ ਜਾਈਓ ਇਸ ਚੱਕਰ ਚ ਉਹਦੇ ਵਾਸਤੇ ਤਾਂ ਮੀਟਿੰਗ ਬੁਲਾ ਲਓ ਕਿ ਕਿੰਨਾ ਕਿੰਨਾ ਦੇਣਾ ਹੈ 21 ਤਰੀਕ ਨੂੰ ਦੋ ਦੋਨੇ ਸ਼ਹਿਟਾ ਨੂੰ ਬਾਕੀਆਂ ਨੂੰ ਕਿਸ ਪੰਜਾਬ ਨੂੰ ਉਹਦੀ ਮੀਟਿੰਗ ਬੁਲਾਉਣੀ ਭੁੱਲ ਗਏ ਜਿਹੜੀ ਮੇਨ ਹੈ ਇੱਧਰ ਹੀ ਚੱਕਰਾਂ 'ਚ ਪਏ ਹੋਏ ਨੇ ਮੈਂ ਬੀਬੀਐਮਪੀ ਦੇ ਚੇਅਰਮੈਨ ਸਾਹਿਬ ਨੂੰ ਕਹਿਣਾ ਤਰਪਾਟੀ ਸਾਹਿਬ ਉਸੀ ਇੱਕ ਵਾਰੀ ਗੁਸਤਾਖੀ ਕਰ ਲਈ ਤੁਸੀਂ ਰਾਜਪਾਲ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਕੁਝ ਉਹਨਾਂ ਦੇ ਨਜ਼ਰਾਂ 'ਚ ਵੱਡੇ ਕੋਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਪੰਜਾਬ ਨੂੰ ਵੇਇਂ ਕਹਦੇ ਨਾ ਇਹ ਤੁਹਾਡੀ ਗਲਤ ਫਹਿਮੀ ਹੈ ਇੱਕ ਵਾਰੀ ਤੁਸੀਂ ਇੱਥੇ ਆ ਕੇ ਦੇਖ ਲਿਆ ਦੂਜੀ ਵਾਰੀ ਇੱਕ ਵਾਰ ਤਾਂ ਹੁਣ ਪੰਜਾਬ ਪੁਲਿਸ ਨੇ ਉਹਨਾਂ ਨੂੰ ਸੇਫਲੀ ਉਰ ਕਰ ਦਿੱਤਾ ਕਿੰਨਾ ਚਿਰ ਪੰਜਾਬ ਪੁਲਿਸ ਵੀ ਕਰੀ ਜਾਊਗੀ ਲੋਕ ਜਿਆਦਾ ਇਕੱਠੇ ਹੋ ਜਾਂਦੇ ਨੇ ਹੁਣ ਮਾਲਵੇ 'ਚੋਂ ਵੀ ਆਉਣ ਲੱਗ ਗਏ ਲੋਕ ਹੁਣ ਕਿਉਂਕਿ ਪਾਣੀ ਤਾਂ ਉੱਥੇ ਤੱਕ ਹੀ ਜਾਂਦਾ ਨਾ ਫੋ ਇਸ ਕਾਕੇ ਇਤਰਾਉਣ ਦੀ ਕੋਸ਼ਿਸ਼ ਨਾ ਕਰੋ ਮੈਂ ਤੁਹਾਨੂੰ ਕਹਿਣਾ ਕੰਟੈਂਪਟ ਆਫ ਕੋਰਟ ਹੈ ਜੋ ਹੈ ਮੇਰੇ ਤੇ ਪਾ ਦਿਓ ਜਿਹੜੀ ਪੌਣੀਆ ਮੈਸੇਜ ਆ ਤੁਹਾਨੂੰ ਕਿਹੜੇ ਵਜੂਤਾ ਹਾਲਾਤ ਭਾਰਤ ਤੇ ਪਾਕਿਸਤਾਨ ਦੇ ਬਣਨੇ ਨੇ ਉਹਦੇ ਕਿਤੇ ਨਾ ਕਿਤੇ ਗਰਭ ਦੇ ਵਿੱਚ ਜਿਹੜਾ ਹੈ ਇਹ ਜਾਨਵਰਕੀ ਸਾਰਾ ਕੁਝ ਮੈਂ ਤਾਂ ਉਹੀ ਤਾਂ ਕਹਿਣਾ ਕਿ ਉਹ ਸ਼ਾਇਦ ਇਹ ਦੇ ਉਹਨਾਂ ਨੂੰ ਇਹ ਗਲਤਫहमी ਹੋ ਗਈ ਪੰਜਾਬੀਆਂ ਦਾ ਧਿਆਨ ਉਧਰ ਹੋ ਗਿਆ ਹੁਣ ਇਧਰੋਂ ਕਰ ਲਈ ਇਹ ਕਰਨ ਦੀ ਜ਼ਰੂਰਤ ਹੈ ਇੰਟਰਨੈਸ਼ਨਲ ਬਾਰਡਰ ਤੇ ਲੜਾਈ ਚੱਲ ਰਹੀ ਹੈ ਤੇ ਤੁਸੀਂ ਆਦੇ ਇੰਟਰਨਲ ਮਸਲੇ ਬਾਅਦ ਚ ਕਰ ਲਿਓ ਆਈਪੀਐਲ ਵੀ ਰੋਕ ਹੀ ਦਿੱਤਾ ਠੀਕ ਹੈ ਸਕੂਲ ਵੀ ਤਾਂ ਕਾਲਜ ਬੰਦ ਕਰਤੇ ਪ੍ਰੀਖਿਆਵਾਂ ਮਾਂ ਲੇਟ ਕਰਤੀਆਂ ਤੇ ਆਹ ਨਹੀਂ ਲੇਟ ਕਰ ਸਕਦੇ 20 ਤਰੀਕ ਨੂੰ ਵੈਸੀ ਹੀ ਮਿਲ ਜੂਗਾ ਜੀ ਕਿੰਨੇ ਦਿਨ ਰਹਿ ਕੇ 20 ਤਰੀਕ ਚ ਫੇਰ 10 ਵੀ ਕਿੱਥੇ ਰਹਿ ਗਏ 20 ਦੀ ਰਾਤ ਨੂੰ ਦੇ ਦਾਂਗੇ ਇਹਨਾਂ ਨੂੰ ਪਾਣੀ ਸੀਮ ਸਾਹਿਬ ਜਿਹੜੀ ਬੇਅਰ ਦੇ ਬਾਰੇ ਜਿਹੜਾ ਸੀ ਇਨਸਪਾਇਰ ਫੁਲਕਾ ਦੇ ਦੇਖੋ ਇਹ ਤਾਂ ਇੰਨਾ ਇੰਟਰਨੈਸ਼ਨਲ ਲੈਵਲ ਤੇ ਗੱਲ ਹੋਈ ਹੈ ਪਰ ਅਸੀਂ ਸਾਡੀ ਕੋਈ ਇਸ ਤਰ੍ਹਾਂ ਦੀ ਟਿੱਲ ਨਹੀਂ ਹੋਊਗੀ ਕਿ ਅਸੀਂ ਵੇਸਲੇ ਹੋ ਜਾਈਏ ਅਸੀਂ ਬਾਰਡਰਾਂ ਤੇ ਵੀ ਸਾਡੀ ਸੇਮ ਤਿਆਰੀ ਹੈ ਸਾਡੇ ਜਿਹੜੇ ਐਂਟੀ ਡਰੋਨ ਸਿਸਟਮ ਫਿੱਟ ਹੋਣੇ ਨੇ ਉਹ ਵੀ ਸਾਨੂੰ ਅਪਰੂਵ ਲਾ ਗਈ ਉਹ ਵੀ ਕਰਾਂਗੇ ਤੇ ਸਾਡੀ ਮੌਕ ਡ੍ਰਿਲ ਬਲੈਕਆਊਟ ਜੇ ਉਹ ਸਾਰਾ جاری ਰਹੂਗਾ ਕਿਉਂਕਿ ਅਸੀਂ ਉਹਨਾਂ ਤੇ ਯਕੀਨ ਨਹੀਂ ਕਰ ਸਕਦੇ ਉਹਨਾਂ ਨੇ ਬਹੁਤ ਵਾਰੀ ਪਾਕਿਸਤਾਨ ਨੇ ਡਿਚ ਕੀਤਾ ਪੰਜਾਬੀਆਂ ਨੂੰ ਇਸ ਗੱਲ ਦਾ ਪਤਾ ਹੈ ਉਹਨਾਂ ਦੇ ਸੁਭਾਅ ਦਾ ਤੋਂ ਇਸ ਕਰਕੇ ਪੰਜਾਬੀ ਹਮੇਸ਼ਾ ਮੂਰੇ ਰਹਿਣਗੇ ਔਰ ਸਾਡੇ ਵੱਲੋਂ ਕੋਈ ਢਿਲ ਨਹੀਂ ਹੋਊਗੀ ਕਿ ਉਹਨਾਂ ਨੇ ਸੀਜ਼ਫਾਇਰ ਕਰਤਾ ਤੇ ਆਪਾਂ ਵੇਸਲੇ ਹੋ ਜਾਈਏ ਤੇ ਉਹ ਫੇਰ ਦੁਬਾਰਾ ਇਸ ਤਰ੍ਹਾਂ ਦਾ ਕੋਈ ਅਟੈਕ ਕਰ ਦੇਣ ਸੋ ਸਾਡੇ ਵੱਲੋਂ ਹਰ ਤਿਆਰੀ ਜਿਹੜੀ ਪਹਿਲਾਂ ਤੋਂ ਪਲਾਨ ਕੀਤੀ ਗਈ ਆ ਉਹ ਆਨ ਰੋਡ ਸੀਐਮ ਸਾਹਿਬ ਕਦੇ ਹਰਿਆਣੇ ਦੇ ਇਲੈਕਸ਼ਨਾਂ ਦੇ ਵਿੱਚ ਕਦੇ ਇਹ ਵੀ ਗੱਲ ਕਹੀ ਗਈ ਸੀ ਕਿ ਕਦੇ ਵੀ ਨਹੀਂ ਕੋਈ ਗੱਲ ਨਹੀਂ ਕਹੀ ਨਹੀਂ ਕਹੀ ਜੋ ਮੌਜੂਦਾ ਹਾਲਾਤਾਂ ਦੇ ਮੱਦੇ ਨਜ਼ਰ ਬੀਬੀਐਮਪੀ ਦਾ ਪੁਨਰਗਠਨ ਕਦੋਂ ਤੋਂ ਪ੍ਰਕਿਰਿਆ ਸਟਾਰਟ ਹੋ ਗਈ ਦੇਖੋ ਜੀ ਜਦੋਂ ਇਹਨਾਂ ਦਾ ਅਸੀਂ ਤਾਂ ਉੱਥੇ ਲੈ ਕੇ ਆਵਾਂਗੇ ਨਾ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਕਿ ਪਹਿਲਾਂ ਤਾਂ ਇਹਨੂੰ ਇਹਨੂੰ ਭੰਗ ਕਰੋ 1968 ਦੇ ਕਾਨੂੰਨ ਲਾਗੂ ਕਰੀ ਬੈਠੇ 1968 ਦੇ ਵਿੱਚ ਭਾਜੀ ਤੁਸੀਂ ਇੱਥੋਂ ਜਿਦਾਂ ਲੰਘਦੇ ਹੋਵੋਗੇ 베ਰੀਆਂ ਇੱਥੇ ਮਲੇ ਇੱਥੇ ਪਤਾ ਨਹੀਂ ਕੀ ਕੀ ਉਹ ਠਾਠ ਵਾਲੇ ਹਾਲਾਤ ਹੈਗੇ ਨੇ ਹ ਹਾਂਜੀ ਇੱਥੇ ਕਿਤੇ ਇੰਨੀ ਕਲੋਨੀਆਂ ਕਿੱਥੇ ਕੱਟੀਆਂ 66 ਇੱਥੇ ਹੈ ਹੁਣ ਸ਼ਹਿਰਾਂ ਦੇ ਸ਼ਹਿਰ ਵੱਧ ਗਏ ਪਾਣੀ ਦੀ ਡਿਮਾਂਡ ਵੱਧ ਗਈ ਹਰਿਆਣੇ ਦੀ ਵੀ ਵੱਧ ਗਈ ਹੋਊਗੀ ਪਰ ਘਟੋ ਘਟਾ ਅਸੀਂ ਜਦੋਂ 6 ਮਹੀਨੇ ਪਹਿਲਾਂ ਕਹਿੰਦੇ ਰਿਆਂ ਕਿ ਆਪਣਾ ਪਾਣੀ ਤੁਸੀਂ ਸੰਜਮ ਨਾਲ ਇਸਤੇਮਾਲ ਕਰੋ ਤੁਹਾਨੂੰ ਇੰਨੀ ਮਿਲੂਗਾ ਕਿ ਨਹੀਂ ਹਟੇ ਪਹਿਲਾਂ ਨੇ ਆਤਾ ਪਈਆਂ ਅਸੀਂ 31 ਮਾਰਚ ਤੱਕ ਪਾਣੀ ਖਤਮ ਕਰਕੇ ਲਿਓ ਜੀ ਸਾਨੂੰ ਹੋਰ ਦਿਓ ਸੀ ਬੀਬੀਐਮਬੀ ਦਾ 50 ਦਾ ਸਟੈਂਡ ਸਪਸ਼ਟ ਰਹੂਗਾ ਬਿਲਕੁਲ ਸਪਸ਼ਟ ਰਹੂਗਾ ਜੀ ਬੀਬੀਐਮਬੀ ਦਾ ਪੁਨਰਗਠਨ ਕਰੋ ਨਵੇਂ ਸਬਦਾਨ ਮੁਤਾਬਕ ਲਿਖੋ ਬੀਬੀਐਮਬੀ ਸਤਲੁਜ ਰਾਵੀ ਬਿਆ ਹਰਿਆਣਾ ਤੇ ਰਸਤਾਨੇ ਚ ਕੀ ਕਰਦੇ ਨੇ ਫਿਰ ਕਿਹੜੇ ਪਾਸੇ ਲੱਗਦੇ ਨਾਲ ਉਹ ਸਾਡੇ ਇੱਥੇ ਮੈਂ ਦੱਸ ਦੋ ਕਿ ਕੋਈ ਇੰਚੀ ਇੰਚ ਵੀ ਨਾ ਉਹਨੂੰ ਕੋਰ ਐ ਰੇਪੇਰੀਨ ਬਣਾ ਰੱਖਿਆ ਜੀ ਦੱਸੋ ਮੈਨੂੰ ਤੇ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ ਪੰਜਾਬ ਸੀ ਸਾਰਾ ਵੱਡਾ ਉਦੋਂ ਜਮਨਾ ਚ ਹਿੱਸਾ ਸੀ ਪੰਜਾਬ ਦਾ ਜਦੋਂ ਹਰਿਆਣਾ ਲੱਗੋ ਗਿਆ ਹਰਿਆਣੇ ਦਾ ਜਮਨਾ ਚ ਲੈ ਖਲੇ ਪੰਜਾਬ ਦਾ ਕਹਿੰਦੇ ਰਾ ਵੀ ਦਾ ਵੀ ਦਿਓ ਉਹਨਾਂ ਨੂੰ ਹਰਿਆਣੇ ਨੂੰ ਸੋ ਸਾਨੂੰ ਫਿਰ ਜਮਨਾ ਚ ਲੈ ਦੋ ਨਾਲੇ ਜਮਨਾ ਚ ਆਪ ਲਈ ਜਾਂਦੇ ਮਤਲਬ ਏਡਾ ਕਿਡਾ ਉਹਨਾਂ ਦਾ ਏਰੀਆ ਜਕ ਕਿ ਖੇਤੀ ਤਾਂ ਆਪਣੇ ਨਾਲ ਹੀ ਕਰਦੇ ਨੇ ਕੋਈ ਉਹ ਕੋਈ ਕਿਸੇ ਹੋਰ ਪਲਾਨ ਦਿੱਤਾ ਨਹੀਂ ਹੈਗੇ ਵੀ ਉਹਨਾਂ ਦਾ ਮੌਸਮ ਹੋ ਰਿਹਾ ਹੈ ਠੀਕ ਹੈ ਨਾ 1 ਜੂਨ ਨੂੰ ਅਸੀਂ ਝੋਨਾ ਲਾਉਣਾ ਹੈ ਅਸੀਂ ਵੀ 15 ਦਿਨ ਪਹਿਲਾਂ ਕਰਤਾ ਕਿਉਂਕਿ ਅਸੀਂ ਕਿਹਾ ਵੀ ਚਲੋ ਦੇਖਦੇ ਆ ਵੀ ਸ਼ਾਇਦ 15 ਦਿਨ ਜੂਨ ਤੋਂ ਪਹਿਲਾਂ ਆਊਗਾ ਤਾਂ ਵੈਸਟਰਨ ਹਵਾਵਾਂ ਹੋਣਗੀਆਂ ਜਿਹੜਾ ਧੂਆਂ ਜੰਮੂਗਾ ਨਹੀਂ ਤੇ ਜਾਂ ਮਤਲਬ ਇੱਧਰ ਉੱਧਰ ਨਿਕਲ ਜਾਊਗਾ ਤੇ ਦੇਖਦੇ ਆ ਕਰਕੇ ਟਰਾਈ ਸਾਨੂੰ ਤਾਂ ਪਾਣੀ ਹੋਣਾ ਚਾਹੀਦਾ ਜੀ ਨਹਿਰਾਂ 'ਚ ਕਿਉਂਕਿ 15 ਦਿਨਾਂ ਨੂੰ ਤਾਂ ਪਹੁੰਚੂਗਾ ਉਹ ਟੇਲਾਂ ਤੱਕ ਤੋਂ ਸਾਨੂੰ ਅਸੀਂ ਇੱਧਰੋਂ ਉਹ ਕਰ ਰਹੇ ਹਾਂ ਕਿਉਂ ਨਾ ਸਾਡੇ ਨਾਲ ਹੀ ਲਉਣਗੇ ਉਹ 1 ਜੂਨ ਤੋਂ ਬਾਅਦ ਤੇ 20 ਬਾਈ ਜੂਨ ਨੂੰ 12 13 ਜੂਨ ਨੂੰ ਕਿਉਂ ਚਾਹੀ ਬਾ ਮਈ ਨੂੰ ਕਿਉਂ ਚਾਹੀਦਾ ਉਹਨਾਂ ਨੂੰ ਪਾਣੀ ਸੋ ਇੱਥੇ ਮੈਂ ਫਿਰ ਦੁਬਾਰੇ ਤੁਹਾਡੇ ਦੁਆਰਾ ਇਹ ਇਹਨੂੰ ਹੈਡਲਾਈਨ ਬਣਾ ਲਿਓ ਭਾਵੇਂ ਮੈਂ ਇਹ ਕਹਿਣਾ ਚਾਹੁੰਨਾ ਜ਼ਿੰਮੇਵਾਰੀ ਨਾ ਕਹਿਣਾ ਚਾਹੁੰਨਾ ਕਿ ਬੀਬੀਐਮਬੀ ਦਾ ਕੋਈ ਅਧਿਕਾਰੀ ਇੱਥੇ ਆ ਕੇ ਲਾਅ ਐਂਡ ਆਰਡਰ ਨੂੰ ਭੰਕਰ ਦੀ ਕੋਸ਼ਿਸ਼ ਨਾ ਕਰੇ ਨਹੀਂ ਤਾਂ ਫਿਰ ਉਹ ਜੋ ਵੀ ਇੱਥੇ ਕੋਈ ਵਾਇਲੈਂਸ ਹੋ ਗਿਆ ਜਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋ ਗਈ ਜਾਂ ਕੋਈ ਤਾਂ ਉਹਦੇ ਵਾਸਤੇ ਬੀਜੇਪੀ ਪਲੱਸ ਬੀਬੀਐਮਬੀ ਇਹ ਜ਼ਿੰਮੇਵਾਰ ਹੈ ਸਰ ਬੀਬੀਐਮਪੀ ਕੋ 10000 ਕਰੋੜ ਰੁਪਏ ਦੀ ਸਚਾਈ ਵਿਭਾਗ ਦੀ ਜ਼ਮੀਨ ਜਿਹੜੀ ਹੈਗੀ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਇਹਦੀ ਜਾਣਕਾਰੀ ਤੇ ਜਦੋਂ ਜੋ ਹਿਸਾਬ ਹੋਣ ਲੱਗਿਆ ਫਿਰ ਸਾਰਾ ਹੋਊਗਾ ਜਦੋਂ ਇੱਕ ਮੋਟਰ ਚੋਰ ਫੜ ਲੈਂਦੇ ਆ ਨਾ 15-20 ਮੋਟਰਾਂ ਮੰਨ ਜਾਂਦਾ ਉਹ ਚਾਰ-ਪੰਜ ਟਰਾਂਸਫਾਰਮਰ ਮੰਨ ਜਾਂਦਾ ਵਿਊਜੋ ਤੇਲ ਕੱਢਿਆ ਸੀ ਠੀਕ ਹੈ ਨਾ ਉਹ ਤਾਂ ਹੁਣ ਜਦੋਂ ਗੱਲ ਆ ਗਈ ਵੀ ਆਓ ਹਿਸਾਬ ਕਰੀਏ ਉਦੋਂ ਵੱਲ ਆਹੀ ਆਊਗਾ ਵਿੱਚ ਸਾਰਾ ਦੀ ਕਿੰਨੇ ਜਮੀਨ ਕਿੰਨੀ ਹੈ ਤੁਹਾਡੇ ਕੋਲੇ ਮਿਲ ਕੇ ਕੋਈ ਮੋਟਾ ਜਿਹੜਾ ਟੇਕਅਪ ਕਰੋਗੇ ਪੁੰਨਰ ਗਠ ਹੁੰਦਾ ਜਿਹੜਾ ਦੀਦੀ ਉਹ ਤਾਂ ਖੂਗੋਗੇ ਸਾਰਾ ਕੁਝ ਹੋਊਗਾ ਜੀ ਇਹ ਤਾਂ ਐ ਚੱਲ ਐ ਤੱਕ ਚੱਲਣਾ ਨਹੀਂ ਕੰਮ ਉਹ ਤਾਂ ਅਗਲੇ ਸਾਲ ਫੇਰ ਆ ਜਾਣਗੇ ਜੇ ਇਸ ਵਾਰ ਇਹਨੂੰ ਆਤਪਾਤੀ ਇਹ ਤਾਂ ਅਗਲੀ ਵਾਰ ਕਹਿਣਗੇ ਜੀ ਹਰਿਆਣਾ ਤੇ ਪੰਜਾਬ ਆਪਣਾ ਰਾਜਸਥਾਨੀ ਵੋਟਾਂ ਪਾ ਲੀਆਂ ਦੋ ਇੱਕ ਨਾਲ ਪੰਜਾਬ ਦਾ 1 ਲੱਖ ਕਿਊਸਕ ਪਾਣੀ ਸਾਨੂੰ ਆਇਆ ਕਰੋਗੇ ਇੱਥੇ ਫੇਰ ਆਇਆ ਕਰਨਗੇ ਇਹ ਤਾਂ ਇਹ ਤਾਂ ਆਤਪੈ ਜੂਗੇ ਇਹਨਾਂ ਨੂੰ ਖੂਨ ਮੂਹ ਨੂੰ ਲੱਗ ਜੂਗਾ ਜਨਾਬ ਸੋ ਇਸ ਕਰਕੇ ਇਟਸ ਨੋਟ ਪੋਸੀਬਲ ਜਿੰਨਾ ਜ ਅਸੀਂ ਹੈਗੇ ਇੱਥੇ ਅਸੀਂ ਤਾਂ ਨਹੀਂ ਤੇ ਧਰਨਾ 21 ਤਰੀਕ ਤੱਕ ਜਾਰੀ ਰਹੇਗਾ ਜੀ ਅਸੀਂ ਤਾਂ ਖਤਮ ਕਰਨ ਨੂੰ ਫਿਰਦਿਆਂ ਜੀ ਜ਼ੋਨ ਸੈਂਸਿਟਿਵ ਹੈ ਉਹ ਤਾਂ ਉਦੋਂ ਆਉਂਦੇ ਨੇ ਜਦੋਂ ਉਹ ਆ ਜਾਂਦੇ ਨੇ ਉਹ ਇੱਥੇ ਕੀ ਕਰਨ ਆਉਂਦੇ ਨੇ ਬੀਬੀਐਮਬੀ ਵਾਲੇ ਮੈਨੂੰ ਸਮਝ ਨਹੀਂ ਆ ਮੁੱਖ ਮੰਤਰੀ ਸਾਹਿਬ 20 ਤਰੀਕ ਨੂੰ ਇਹ ਤੁਸੀਂ ਜਿਹੜੀ ਲੜਾਈ ਲੜਦੇ ਹੋ ਇਹ ਮੁੱਕ ਜਾਣੀ ਹੈ ਤੁਸੀਂ ਰਾਖੀ ਕਰਦੇ ਹੋ 60% ਕੋਟਾ ਇੱਥੇ ਬੀਬੀਐਮਬੀ ਕੋਲ ਆਪਣੇ ਪੰਜਾਬ ਦੇ ਮਜ਼ਦੂਰਾਂ ਦਾ ਬੜੇ ਲੰਬੇ ਅੱਸੇ ਤੋਂ ਪਿੱਛੇ ਆ ਸਰਕਾਰਾਂ ਨੇ ਕਦੀ ਭਰਿਆ ਨਹੀਂ ਮਜ਼ਦੂਰ ਚਲੇ ਗਏ ਕਾਰਖਾਨੇ ਹੋ ਗਏ ਸਭ ਕੁਝ ਉਜੜ-ਬੁਜੜ ਗਿਆ ਇਹ ਇਡੀਟਿਸ਼ਨ ਖਤਮ ਹੋਣ ਤੋਂ ਬਾਅਦ ਕੀ ਕੁਝ ਹੋ ਸਕਦਾ 100% ਨਹੀਂ ਜਦੋਂ BBMP ਆਪਾਂ ਨੇ ਜਿਹੜਾ ਉਹ ਦੁਬਾਰਾ ਪੁਨਰਗਠਨ ਹੋ ਗਿਆ ਫਿਰ ਤਾਂ 100% ਹੀ ਆਪਣੇ ਹੋਣਗੇ ਅਸੀਂ ਆਪਦੇ ਦਰਿਆਵਾਂ ਦੀ ਰਾਖੀ ਨਹੀਂ ਕਰ ਸਕਦੇ ਸੀ ਇਹ ਹੱਦਾਂ ਦੀ ਰਾਖੀ ਕਰ ਸਕਦੇ ਆ ਅਸੀਂ ਪਾਣੀਆਂ ਦੀ ਰਾਖੀ ਨਹੀਂ ਕਰ ਸਕਦੇ ਕਰਾਂਗੇ ਅਸੀਂ ਇਹਦੇ ਪਾਣੀ ਦੀ ਰਾਖੀ ਹੁਣ ਵੀ ਤਾਂ ਕਰ ਹੀ ਰਹੇ ਆ ਜੀ ਜੀ BBMP ਦਾ ਪੁਨਰਗਠਨ ਕਦ ਤੱਕ ਸੰਭਾਵਨਾ ਕਰ ਕੀਤੀ ਮੈਂ ਉਹੀ ਗੱਲ ਕਹਿਣਾ ਜੀ ਡਰਾਫਟਿੰਗ ਡਰਾਫਟਿੰਗ ਤੇ ਟਾਈਮ ਲੱਗੂਗਾ 20 ਪਹਿਲਾਂ 20 ਤਰੀਕ ਵਾਲੀ ਮੀਟਿੰਗ ਦਾ ਬੁਲਾ ਲੈਣਾ ਠੀਕ ਹੈ ਉਹ ਭੁੱਲ ਗਏ ਮੇਲੇ ਦੇ ਵਿੱਚੋਂ ਇਹ ਫੇਰ ਰ ਫਿਰ ਕੋਰਟਾਂ 'ਚ ਜਾਣਗੇ ਆ ਜਿਹੜਾ ਜਿਹੜਾ ਕੋਰਟ 'ਚ ਫਿਰਦੇ ਨੇ ਤੀਜੇ ਦਿਨ ਜਿਹੜਾ ਉਹਦਾ ਵਕੀਲ ਕਰਦੇ ਨੇ ਉਹਦਾ 60% ਫੀਸ ਸਾਨੂੰ ਦੇਣੀ ਪਊਗੀ ਪੰਜਾਬ ਅਸੀਂ ਆਪਦੇ ਵਿਰੁੱਧ ਹੀ ਵਕੀਲ ਕਰ ਰਹੇ ਹਾਂ ਮਤਲਬ ਸੋ ਅਸੀਂ ਤਾਂ ਇਹਦੇ ਪੈਸੇ ਵੀ ਰੋਕਾਂਗੇ ਜੀ ਆਰਡੀਐਫ ਤਾਂ ਦਿੰਦੇ ਅਸੀਂ ਬੀਬੀਐਮਬੀ ਦਾ ਕਿਉਂ ਦਈਏ ਹਿਸਾਬ ਦਿਓ ਪਹਿਲਾਂ ਆਡਿਟ ਕਰਾਵਾਂਗੇ ਆਡਿਟ ਕਰਾਵਾਂਗੇ ਬਹੁਤ ਵਿਜੀਲੈਂਸ ਆਡਿਟ ਕਰਾਵਾਂਗੇ ਸਾਰਾ ਕਿਥੇ ਕਿਥੇ ਪੈਸੇ ਵਰਤੇ ਨੇ ਇਹ ਤਾਂ ਐਸ਼ ਪ੍ਰਸਤੀ ਦਾ ਇੱਕ ਸਾਧਨ ਬਣ ਗਿਆ ਬਸ ਸੀਐਮ ਸਾਹਿਬ ਤੁਹਾਡੇ ਇੱਕ ਸੁਪਨਾ ਸੀਗਾ ਨੰਗਲ ਨੂੰ ਟੂਰਿਸਟ ਹੱਬ ਬਣਾਣਾ ਇਹਦੇ ਬਾਰੇ ਵੀ ਦੋ ਸੈਨਾਂ ਹਾਂ ਕਿ ਹਰ ਵਾਰੀ ਕੋਈ ਆਮੇ ਹੋ ਨਹੀਂ ਬਿਲਕੁਲ ਬਜਟ 10 ਕਰੋੜ ਦਿੱਤਾ ਹੈ 10 ਕਰੋੜ ਰੁਪਈਆ ਇਸ ਵਾਰ ਪਹਿਲੀ ਵਾਰੀ ਰਿਮਾਰਕ ਹੋਇਆ ਨੰਗਲ ਲਈ ਨੰਗਲ ਵਾਸਤੇ ਟੂਰਿਜ਼ਮ ਵਾਸਤੇ ਇਹਨਾਂ ਅੱچھے ਅੱਛੇ ਹੋਟਲ ਹੁਣ ਸਰਕਾਰ ਦੇ ਵੀ ਚਾਏ ਜਿਵੇਂ ਆ ਕਿਸਾਨ ਹਵੇਲੀ ਆਨੰਦਪੁਰ ਸਾਹਿਬ ਠੀਕ ਹੈ ਨਾ ਬਹੁਤ ਸ਼ਾਨਦਾਰ ਬਣੀ ਹੋਈ ਹੈ ਕਿਸਾਨ ਹਵੇਲੀ ਸਰਕਾਰ ਮੰਡੀ ਬੋਰਡ ਦੀ ਹੈ ਉਹ ਉੱਥੇ ਉੱਥੇ ਔਨਲਾਈਨ ਕਰਤਾ ਸਿਸਟਮ ਜਿਹੜਾ ਮਰਜ਼ੀ ਬੁਕਿੰਗ ਕਰਾ ਲੇ ਕੋਈ ਮਨਾਲੀ ਨੂੰ ਜਾਂਦਾ ਜਾਂ ਕੋਈ ਤਕਸ਼ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣਾ ਆਉਂਦਾ ਉੱਥੇ ਰੋ ਉੱਥੋਂ ਸਾਰਾ ਕੁਝ ਮਤਲਬ ਆਨੰਦਪੁਰ ਸਾਹਿਬ ਫੇਰ ਆ ਗਿਆ ਨੰਗਲ ਉਨਾ ਜਾਣਾ ਇੱਧਰ ਨੂੰ ਜਾਣਾ ਉੱਪਰ ਧਾਰਮਿਕ ਟੂਰਿਜ਼ਮ ਬਹੁਤ ਹੈ ਇੱਧਰ ਤੇ ਅਸੀਂ ਇੱਥੇ ਪ੍ਰੋਪਰ ਤਰੀਕੇ ਨਾਲ ਰੈਸਟ ਹਾਊਸ ਵਧੀਆ ਜੋ ਵੀ ਟੂਰਿਜ਼ਮ ਦੀ ਗਲਾਸ ਬ੍ਰਿਜ ਦੀ ਵੀ ਤਿਆਰ ਕਰ ਰਹੇ ਜੋ ਵੀ ਜੋ ਵੀ ਇੱਕ ਮਤਲਬ ਸਾਨੂੰ ਇਹਨਾਂ ਦਾ ਪ੍ਰੈਜੈਂਟੇਸ਼ਨ ਮਿਲੂਗੀ ਅਸੀਂ 10 ਕਰੋੜ ਕਲੇ ਨਗਰ ਸ਼ਹਿਰ ਵਾਸਤੇ ਤੁਸੀਂ ਬਾਣੀ ਰਹ ਹਰ ਤਾਜ਼ਾ ਅਪਡੇਟ ਦੇ ਲਈ 온 스카이 ਟੀਵੀ ਦਿਨਾਂ